ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਬੜੇ ਦਿਨਾਂ ਬਾਅਦ ਸੂਰਜ ਦੇਵਤਾ ਨਿਕਲੇ ਆ ਜੀ, ਪਰ ਚਲੋ ਕੱਪੜਿਆਂ ਨੂੰ ਵੀ ਥੋੜ੍ਹੀ ਜਿਹੀ ਰਾਹਤ ਮਿਲ ਜਾਣੀ ਵੀ ਸੁੱਕ ਜਾਣੇ ਆ। ਪਰ ਚੱਲ ਰਹੀ ਹੈ ਠੰਡੀ ਠੰਡੀ ਹਵਾ। ਬਈ ਲੋਹੜੀ ਬਹੁਤ ਵਧੀਆ ਨਿਕਲੀ ਹੈ ਜੀ ਸਾਡੀ। ਲੋਹੜੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਤੇ ਸਾਡਾ ਕਰਨਵੀਰ ਤੇ ਆ ਸਾਡੀ ਸ਼ੁਭਰੀਤ ਦੀ ਪੂਰੀ ਟੌਰ ਤੀ। ਅਸੀਂ ਲੋਹੜੀ ਘੱਟ ਦੇਖੀ ਤੇ ਆਹ ਬੱਚੇ ਜ਼ਿਆਦਾ ਦੇਖੇ ਆਪਣੇ ਵੀ ਕਿੰਨੇ ਸੋਹਣੇ ਲੱਗਦੇ ਨੇ।
ਸਹੀ ਗੱਲ ਆ।
ਤੇ ਮਿਲੋ ਜੀ ਸਾਡੀ ਸੰਦੀਪ ਕੌਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੰਡ ਤਾਂ ਹੈ, ਧੁੱਪਾਂ ਵੀ ਹੈ।
ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੀ ਲਾਡੋ ਰਾਣੀ, ਸਤਿ ਸ੍ਰੀ ਅਕਾਲ ਬੁਲਾਉਣ ਲੱਗੀ ਆ। ਬੁੱਲ ਕਿਹੜਾ ਕਰੇ ਮੈਂ ਤਾਂ ਬਿੰਗੇ ਟੇਢੇ ਚ ਉਹ।
ਬਾਯੂ।
ਰੁੱਸ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਜੋ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ
ਪਹਿਲਾਂ ਕਹਿ।
ਹੁਣ ਨਹੀਂ, ਹੁਣ ਨਹੀਂ ਕਹਿਣਾ। ਉਧਰ ਕੋ ਚੱਲ, ਹੁਣ ਨਹੀਂ ਕਹਿਣਾ ਕੁਝ ਵੀ।
ਜੋ ਬੋਲੇ ਸੋ ਨਿਹਾਲ।
ਕਹਿ ਚੱਕੋ ਟੋਪੀਆਂ ਟਾਪੀਆਂ ਆਪਣੀਆਂ, ਸਮਾਨ ਦੋ ਖੜਾਵਾਂ ਕਹਿੰਦੀ ਮੈਂ ਉੱਥੇ ਤਾਂ ਸੱਟਾਂ ਨੂੰ ਉੱਪਰ।
ਚੱਕੋ ਇਹਦੀ ਟੋਪੀ।
ਆਪਣੇ ਕੋਲ।
ਇਹ ਫਲੀ ਮਟਰ ਚੱਕ ਲੈ ਜੀ ਇਹਨੇ। ਹੁਣ ਕਹਿੰਦੀ ਫਲੀ ਮਟਰ ਖਾਣੇ, ਪਹਿਲਾਂ ਛੋਲੇ ਲਈ ਫਿਰਦੀ।
ਕਿਆ ਲੈਣਾ ਤੈਂ? ਲੈ ਪਿਆਜ਼ ਲੈ ਜਾ।
ਪਿਆਜ਼ ਨਹੀਂ ਲੈਣਾ ਉਹਨੇ।
ਬਸ।
ਹਾਏ।
ਨਹੀਂ, ਆਪਾਂ ਨੇ ਵਿੱਚ ਹੀ ਪਾਉਣਾ, ਕੋਈ ਨਾ ਖੇਲਣ ਦੇ, ਚੱਲ।
ਹੁਣ ਆ ਤੁਸੀਂ ਦੇਖ ਲਓ ਜੀ ਥੱਲੇ ਹਰਿਆਈ।
ਓਏ ਪਾਲਕ ਜੀ ਐ ਲਿਆ ਕੇ ਰੱਖਤੀ, ਜੇ ਊਂ ਮੰਗੇ ਤਾਂ ਕਦੇ ਨਹੀਂ ਨਾ ਆਵੇ।
ਸੱਚੀ ਗੱਲ ਆ।
ਥੱਲੇ ਜਿਹੜੀ ਬਚੀ ਵੀ ਤੀ ਲੋਹੜੀ ਵਾਲੀ ਹੋਈ ਆ, ਮੈਂ ਕਿਹਾ ਭਾਈ ਤੇ ਖਰੀਦੀ ਐ।
ਮੈਂ ਵੀ ਕਹਾਂ ਕੂਲੇ ਕਿੰਨੇ।
ਮੈਂ ਉਹ ਟੁੱਕੀ ਉਹ ਨਹੀਂ ਦੋ ਦਿਨ ਮੈਂ ਇੱਕ ਨਹੀਂ ਟਪਾ ਤੇ ਟੁੱਕੀ ਉਹ ਨਹੀਂ ਪਈ ਹੈ ਹਰੀ ਆ, ਮੌਸਮ ਦੇ ਅਕੋਰਡਿੰਗ ਇਹ ਹਰੀ ਉਹ ਪਈ ਹੈ ਜੀ।
ਪਾ ਸਕਦੇ ਤੇ ਤੁਸੀਂ ਡੰਗਰਾਂ ਨੂੰ ਵੀ।
ਵਧੀਆ ਪਈ ਆ। ਹੱਦ ਹੋ ਗਈ।
ਆਪਾਂ ਡੰਗਰਾਂ ਨਾਲ ਤੇ ਘੱਟ ਆ।
ਹਾਏ, ਠੰਡ ਬਹੁਤ ਇੱਕ।
ਅੱਜ ਬਣਾਉਂਗੇ ਜੀ ਪਾਲਕ ਐਂਡ
ਪਨੀਰ।
ਪਨੀਰ।
ਪਨੀਰ। ਹਾਂ ਪੁੱਤ, ਕਿਆ ਤੂੰ ਕਿਆ ਕਹਿੰਦੀ ਹੈ?
ਅਸੀਂ ਪਤਲੇ ਆ ਜੀ ਜ਼ਿਆਦਾ, ਇਸ ਕਰਕੇ ਮੋਟੇ ਹੋਣ ਦੀ ਤਿਆਰੀ ਕਰਾਂਗੇ ਜੀ ਅਸੀਂ।
ਹਾਂ? ਉਹ ਕਦੇ ਕਦੇ ਖਾਣਾ, ਮੈਂ ਕਹਿੰਦਾ 6 ਮਹੀਨੇ ਬਾਅਦ ਅੱਜ ਪਾਲਕ ਪਨੀਰ ਬਣਾਉਣ ਲੱਗੇ ਹੋਣੇ ਆਪਾਂ। ਕਿੰਨਾ ਟਾਈਮ?
ਬਾਅਦ ਨਹੀਂ, ਮੈਂ ਕਹਿੰਦੀ
ਹਰੀ ਵਾਲੀ ਭਾਬੀ ਬਣਾ ਕੇ ਗਈ ਤੀ ਲਾਸਟ ਜਿੱਚ ਜਦ ਪਾਲਕ ਪਨੀਰ ਬਣਾਇਆ ਤਾਂ।
ਸਾਲੇ ਹੋ ਗਿਆ।
ਸਾਲੇ ਹੋ ਚੱਲਿਆ, ਸਾਲ ਬਾਅਦ ਤਾਂ ਕੋਈ ਮੋਟੇ ਪਤਲੇ ਹੋਣ ਵਾਲਾ ਚੱਕਰ ਨਹੀਂ ਕੋਈ।
ਮੈਂ
ਹਾਂ ਪੁੱਤ।
ਪਨੀਰ ਦੀ ਸਬਜ਼ੀ ਤਾਂ ਊਂ ਖਾਂਦੇ ਨਹੀਂ ਆਪਾਂ।
ਹਾਂ, ਦੇਖ ਤਾਂ ਸਹੀ।
ਹਾਂ ਪੁੱਤ।
ਨਾ ਸਾਗ ਖਾਂਦੇ ਆਪਾਂ।
ਇਹ ਖਾਬ ਬਹੁਤ ਨਾ ਅੱਜ ਤਿਆਰੀ ਕਰ ਲਈ ਜੀ। ਪਾਲਕ ਅਜੇ ਹੋਰ ਪਈ ਹੈ ਥੱਲੇ ਤੇ ਮੈਂ ਹੋਰ ਲਿਆ ਦੂੰਗਾ, ਮੈਂ ਟੁੱਕਣੀ ਨਹੀਂ ਹੈਗੀ।
ਬਸ ਬਸ, ਰਹਿਣ ਦੋ, ਇੰਨੀ ਕੇ ਪਾਲਕ ਨਾਲ ਸਰ ਜਾਣੇ ਵੀ ਜ਼ਿਆਦਾ ਹੀ ਆ।
ਖੁੱਲਾ ਜਿਹਾ ਬਣਾ ਲਓ, ਮੈਂ ਦੋ ਬਾਟੀਆਂ ਭਰ ਕੇ ਖਾਣੀ ਆ। ਸੈਂਪਲ ਸੂੰਪਲ ਨਹੀਂ ਦਿਖਾਉਣਾ। ਉੱਥੇ ਤਾਂ ਜਾ ਕੇ ਬੜੇ ਕਹਿ ਦਿੰਦੀਆਂ ਤਿੰਨ ਤਿੰਨ ਕੜਾਹੀ ਪਨੀਰ ਕਰਾ ਲਓ। ਉੱਥੇ ਵੀ ਕਹਦਿਆ ਕਰੋ ਵੀ ਇੱਕ ਇੱਕ ਕੜਾਹੀ ਪਨੀਰ ਕਰਾਓ ਜਾਂ ਹੋਟਲ 'ਚ ਖਾਣ ਜਾਂਦੀ ਆ।
ਬਈ ਮੈਂ ਨਾ ਤਾਂ ਆਰਡਰ ਕਰਦੀ ਆ, ਮੈਂ ਸਿਰਫ ਖਾਨੀ ਆ।
ਹਾਂ।
ਆਰਡਰ ਕਰਦਾ ਤੁਹਾਡਾ ਲਾਡਲਾ।
ਉੱਥੇ ਤਾਂ ਕਹਿ ਦਿੰਦੀ ਤਿੰਨ ਤਿੰਨ ਕਰ ਦਿਓ ਜੀ ਇਕੱਠੀ ਪਲੇਟਾਂ, ਤਿੰਨ ਡਾਉ ਤਿੰਨ ਤਿੰਨ ਆ ਜਾਵੇ।
ਤਿੰਨ।
ਹੁਣ ਜਾਂ ਆਪ ਬਣਾਉਣਾ ਪੈ ਗਿਆ ਹੁਣ ਬਸ।
ਸਵਾਦ ਦਿਖਾਉਣਾ, ਥੋੜਾ ਜਿਹਾ ਹੀ ਬਣਾਉਣਾ।
ਕਹਿਣ ਦਾ ਭਾਵ ਹੈ ਕਿ ਇੰਨੀ ਪਾਲਕ ਨਹੀਂ ਪਾਈ ਦੀ ਪਾਲਕ ਪਨੀਰ 'ਚ, ਸਿਰਫ ਪਾਲਕ ਥੋੜੀ ਜਿਹੀ ਪੈਂਦੀ ਆ, ਪਨੀਰ ਤਾਂ ਜ਼ਿਆਦਾ ਪਾ ਦੇਣਾ ਮੈਂ।
ਅੱਛਾ ਹਾਂ ਪੁੱਤ, ਇਹਨੇ ਫਲੀ ਮਟਰਾਂ ਨੂੰ ਗੇੜੇ ਦਿੱਤੇ ਪਿਆ। ਲੈ ਪਾਪਾ ਕਿਆ ਕਰੂੰਗਾ ਮੈਨੂੰ ਇਹ ਦੱਸ, ਜੇ ਤੈਨੂੰ ਠੰਡ ਲੱਗ ਗਈ ਹੁਣ। ਹਾਂ ਲੈ ਲੈ, ਮੈਨੂੰ ਦੇ ਦੇ।
ਪਾਪਾ ਦੀ ਲਾਡਲੀ।
ਚੱਲ।
ਪਾਪਾ ਵਰਗੀ।
ਬਸ ਚਲੋ ਚਲੋ, ਐਂ ਕਰੋ ਹੁਣ ਤੁਸੀਂ ਪਾਲਕ ਪੂਲਕ ਸਾਫ਼ ਕਰ ਲਓ।
ਪਾਲਕ ਸਾਫ਼ ਕਰਕੇ ਇਹਨੂੰ ਉਬਾਲ ਲਈਏ।
ਹਾਂ। ਹਾਂ।
ਫਿਰ ਤੜਕਾ ਲਾਉਂਦੇ ਆ, ਫਿਰ ਪਾ ਮਿਲਦੇ ਆ।
ਠੀਕ ਹੈ ਜੀ।
ਠੀਕ।
ਲੋ ਜੀ, ਗਰੇਵੀ ਤਿਆਰ ਆ, ਪਰ ਮਿਰਚਾਂ ਨੇ ਬਹੁਤ ਪਾ ਲਈ ਵਿੱਚ।
ਤਾਂ ਹੀ ਤਾਂ ਘੱਟ ਖਾਊਂਗਾ।
ਗਰੇਵੀ ਤਿਆਰ ਹੋਣ ਲੱਗੀ ਹਜੇ। ਹਜੇ ਤਾਂ ਭਰਾਵਾਂ ਦਾ ਵਿੱਚ ਪਨੀਰ ਵੀ ਪੈ ਜਾਣਾ। ਆਹ ਤਾਂ ਤੇਰੀ ਬਹੁਤ ਘੱਟ ਆ ਗਰੇਵੀ, ਆਪਣਾ ਐਡਾ ਟੱਬਰ ਆ ਸੰਦੀਪ।
ਯਾਰ ਪਾਲਕ ਨੂੰ ਟਾਈਮ ਲੱਗਣਾ ਜੇ ਪਾਉਣੀ ਹੋਊ।
ਹਾਂ ਘੱਟ ਆ, ਇਹਦਾ ਤੇਰਾ ਇੱਕ ਡੰਗ ਵੀ ਨਹੀਂ ਸਰਨਾ ਇਹਦੇ ਨਾਲ।
ਲੈ।
ਠੀਕ ਆ ਫਿਰ।
ਇੱਕੋ ਡੰਗ ਸਾਰਨਾ ਮੈਂ, ਕੱਲ ਆਪਾਂ ਖਿਚੜੀ ਖਾਣੀ ਆ।
ਮਿਰਚ ਬਹੁਤ ਤੇਜ਼ ਆ ਇਹਦੇ ਚ ਤਾਂ, ਆਹ ਭਾਫ ਜੋ ਚੜ ਗਈ ਮੇਰੇ ਦਿਮਾਗ ਨੂੰ ਤਾਂ।
ਨਹੀਂ ਹੁਣ ਐ ਕਰੋ, ਇਹਨੂੰ ਕਰੋ ਕੰਮ ਨੂੰ ਇੱਥੇ ਹੀ ਬੰਦ।
ਹਾਂ। ਹਾਂ।
ਠੀਕ ਹੈ, ਆਪਾਂ ਜਿਹੜੀ ਪਾਲਕ ਪਈ ਆ ਉਹ ਥੋੜੀ ਜਿਹੀ ਤੁੱਸ ਕੇ ਜੇ ਧਰ
ਬਸ ਛੇੜ ਲਿਆ ਤੇ ਕੰਮਣਾ।
ਨਹੀਂ, ਹੁਣ ਤੁਸੀਂ ਮੈਨੂੰ ਕਹਿਤਾ ਵੀ ਮਿਰਚ ਜ਼ਿਆਦਾ।
ਮਿਰਚ ਤਾਂ ਤੇਜ਼ ਹੈਗੀ, ਮੈਂ ਕਹਿੰਦਾ ਤੈਨੂੰ ਵੀ ਤਾਂ ਖੰਘ ਆਈ ਨਾ। ਬਸ ਫਿਰ ਉਧਰ ਰਹਿਰਾਸ ਸਾਹਿਬ ਦਾ ਵੀ ਜਾਪ ਸ਼ੁਰੂ ਹੋ ਗਿਆ ਜੀ। ਤੇ
ਆ ਤੁਸੀਂ ਪਨੀਰ ਦੇ ਵਿੱਚ ਆਹ ਕਾਲਾ ਕਾਲਾ ਜਿਹਾ ਕਿਆ ਕਰਤਾ ਤਾ?
ਇਹ ਪਨੀਰ ਹੈਗਾ ਘਰ ਦਾ, ਜਿਹੜਾ ਦੁੱਧ ਥੱਲੇ ਲੱਗਿਆ ਤਾ।
ਹਾਂ, ਉਹ ਰਗੜਤਾ।
ਉਹ ਰਗੜ ਹੋ ਗਿਆ।
Very good.
ਹਾਂ।
ਮੈਂ ਬੱਚੇ ਤਾਂ ਬਹੁਤ ਕਰਦੇ ਆ।
ਬੱਚੇ ਤਾਂ ਕਿਆ ਕਰੀਏ।
ਹਾਂ।
ਹੁਣ ਇੰਨਾ ਸ਼ੁਕਰ ਕਰ ਵੀ ਮੈਂ ਕਈ ਧੋ ਧੋ ਤੇ ਵਿੱਚ ਤੇ ਜਿਹੜਾ ਥੋੜਾ ਬਹੁਤਾ ਉਹਦਾ ਥੱਲੇ ਲੱਗਣ ਵਾਲਾ ਤੇ ਹਮਕ ਜੀ ਆਉਣ ਦੀ, ਉਹ ਵੀ ਖਤਮ ਕਰਤੀ।
ਫੇਰ ਵੀ
ਅਜੇ ਟਿੱਕੀ ਟਿੱਕੀ ਸਵਾਰ ਕੇ ਜਮੀ ਨਹੀਂ, ਤੇਰਾ ਘੋਲੇ ਜਾਣਾ ਦੇਖੀ ਵਿੱਚ ਸਾਰਾ ਹੀ ਇਹ। ਜਾਂ ਤਾਂ ਇਹਨੂੰ ਤੇਲ 'ਚ ਤਲ ਲਈ, ਫੇਰ ਇਹਦੀ ਉਹ ਰਹਿਣੀ ਪੀਸ ਇਹਦਾ ਗੋਲ।
ਤਲਣਾ ਵੀ ਇਹਦੇ?
ਹਾਂ।
ਚਲੋ ਦੇ।
ਜੇ ਇੱਕ ਨਹੀਂ ਪਾਤਾ ਤਾਂ ਵਿੱਚ ਤਾਂ ਇਹਨੇ ਵਿੱਚ ਘੁਲੇ ਜਾਣਾ।
ਚਲੋ ਤਲ ਲੈਂਦੇ ਆ ਫਿਰ।
ਹਾਂ, ਥੋੜਾ ਜਿਹਾ ਤੇਲ ਗਰਮ ਕਰਕੇ ਨਾ ਜੇ ਉਹਦੇ 'ਚ ਤਲ ਲੂੰਗੀ, ਫਿਰ ਤੇਰਾ ਇਹਦੀ ਉਹ ਜਮੀ ਵੀ ਰਹਿ ਜਾਣੀ ਆ। ਆ ਤਾਂ ਜਿਵੇਂ ਹੁਣ ਇਹਦੇ ਤੂੰ ਪੀਸ ਕੱਟਦੀ ਆ, ਇਹ ਨਹੀਂ ਭੁਰਨਾ, ਇਹ ਐਨ ਜੰਮਿਆ ਪਿਆ ਆਹ ਚੀਜ਼ ਆ।
ਉਹ ਜਿਹੜਾ ਨਾ ਸਾਈਡਾਂ ਤੇ ਆਈ, ਉਹਦਾ ਕੰਮ ਹੋਇਆ ਵਾ।
ਹਾਂ, ਹੁਣ ਸਿਸਟਮ
ਸਿਸਟਮ ਦੇਖਦੇ ਆ।
ਔਖਾ ਹੀ ਹੈ ਲੋਟ ਆਉਣਾ ਕੰਮ ਤੇਰਾ, ਦਿਨ ਛਿਪ ਜਾਣਾ। ਉਧਰ ਉਹ ਸੂਰਜ ਵੀ ਭੱਜਿਆ ਜਾਂਦਾ ਹੁਣ ਥੱਲੇ ਨੂੰ।
ਉਹ ਤਾਂ ਹੈ।
ਆਇਆ 2 ਕੁ ਘੰਟੇ ਆ। ਪਰ ਠੰਡ ਦੁਬਾਰਾ ਠੰਡ ਦੁਬਾਰਾ ਹੋ ਗਈ, ਦੁਬਾਰਾ ਹੋ ਗਈ ਠੰਡ।
ਤੁਸੀਂ ਨਾ ਰੇ ਪਾਉਣ ਚਲੇ ਗਏ ਤਾਂ ਨਹੀਂ? ਰੇ ਪਾਇਆ ਹੁਣ?
ਹਾਂ, ਮੈਂ ਸਟਿਆ ਦੋ ਟੋਟੇ ਔਰਲੀ ਸਾਈਡ 'ਚ, ਸਾਈਡ ਪਰੇ ਰੱਖ ਲਿਆ ਜਿਹੜਾ ਭੁਰਨੇ ਵਾਲੀ ਸਾਈਡ ਆ।
ਇਹ ਆਹਾ।
ਹਾਂ, ਇਹ ਭੁਰਨੇ ਵਾਲੀ ਆ, ਇਹ ਤਾਂ ਸਹੀ ਆ ਇੱਧਰਲੀ ਸਾਈਡ ਤਾਂ।
ਹਾਂ।
ਚਲ ਤੂੰ ਤੜਕਾ ਤੁੜਕਾ ਭੁੰਨ ਲੈ ਜਿੰਨੇ ਨੂੰ ਤੇਰਾ ਦੁਬਾਰਾ ਹੁੰਦਾ ਉਹ ਲੋਟ ਆਉਂਦਾ ਕੰਮ।
ਮੈਂ ਤੜਕਾ ਭੁੰਦੀ ਆ, ਨਾਲੇ ਪਨੀਰ ਤੁਸੀਂ ਕਹਿੰਦੇ ਹੁਣ ਤਲ ਲਾ।
ਬੱਚੇ ਪਨੀਰ ਤਲ ਲੈ, ਇੱਥੇ ਕੜਾਹੀ ਪਰ ਤੇਲ ਰੱਖ ਲੈ ਲਿਆ ਕੇ, ਹੋਰ ਕਿਆ ਕਰਨਾ ਹੁਣ।
ਹਾਂਜੀ।
ਠੀਕ ਆ ਜੀ, ਮਿਲਦੇ ਹਾਂ, ਦੇਖਦੇ ਹਾਂ ਅਗਲਾ ਪ੍ਰੋਗਰਾਮ। ਲਿਆਉਂਦੀ ਜੀ ਹੋਰ ਪਾਲਕ ਹੁਣ ਕਰਕੇ ਲੱਲਾ ਭੱਬਾ ਜਾ। ਦੇਖਦੇ ਹਾਂ ਵੀ ਹੁਣ ਇਹਦੇ 'ਚ ਇਹਦਾ ਨੂਣ ਮਿਰਚ ਘਟਾਊਗੀ ਕਿ ਨਹੀਂ।
ਵਧਾ ਦੇਣਾ ਇਹਨੇ ਸਾਰਾ ਕੁਝ ਕਰ ਦੇਣਾ।
ਹਾਂ, ਹੁਣ ਬਣੀ ਗਰੇਵੀ। ਇਹਦੇ 'ਚ ਹੁਣ ਤਾਂ ਮੱਕੀ ਦਾ ਆਟਾ ਵੀ ਪਾਉਣਾ।
ਥੋੜਾ ਜਿਹਾ ਪਾਉਂਗੀ ਜਮਾ ਤੇ ਵੀ ਇੱਕ ਸਾਰ ਨੂੰ।
ਹੂੰ
ਵੈਸੇ ਇਹਨਾਂ 'ਚ ਪੈਂਦਾ ਨਹੀਂ ਹੈਗਾ ਪਾਲਕ ਪਨੀਰ ਦੇ ਵਿੱਚ, ਵੈਸੇ ਆਪਾਂ ਥੋੜਾ ਜਿਹਾ ਪਾ ਲਾਂਗੇ ਮਾਮੂਲੀ ਜਿਹਾ।
ਹੂੰ ਚੱਲ ਪਾ ਲਾ ਫਿਰ ਹੁਣ ਵਿੱਚ ਸਿੱਟ ਲਾ ਮੱਕੀ ਦਾ ਆਟਾ ਵੀ ਨਾਲ ਦੀ ਨਾਲ, ਉਹ ਵੀ ਮੈਚ ਹੋ ਜਾਣਾ ਵਿੱਚ।
ਤੇ ਬਸ।
ਚੱਲ ਹੁਣ ਗਰੇਵੀ ਜੀ ਬਣ ਗਈ ਤੇਰੀ। ਜਾਂ ਹੁਣ ਇਹਦੇ 'ਚ ਪਨੀਰ ਪੈ ਜਾਣਾ, ਫੇਰ ਆ ਜਾਣਾ ਲੋਟ ਕੰਮ।
ਹੁਣ ਆਪਾਂ ਪਨੀਰ ਭੁੰਨ ਕੇ ਜਦ ਤੜਕਾ ਲਾ ਦੇਣਾ।
ਹਾਂ, ਮੈਂ ਭੁੰਨਾ ਪਨੀਰ ਇਹਨਾਂ ਨੂੰ ਉੱਧਰ।
ਭੁੰਨੋ ਭੁੰਨੋ, ਜਾਓ ਜਾਓ, ਮੈਂ ਲਾਲ ਟਮਾਟਰ ਕੱਟ ਕੇ ਦਿੰਦੀ ਨਾਲ।
ਹੂੰ ਪਾਲਾ ਪਾਲਾ, ਤੇਰੀ ਅੱਗ ਘੱਟ ਗਈ ਥੱਲੇ, ਤੇਲ ਹੋ ਗਿਆ ਠੰਡਾ। ਹੁਣ ਸੂਰਜ ਵੀ ਨਹੀਂ ਖੜਦਾ ਜੀ। ਵੀਡੀਓ ਵੀ ਮੈਂ ਸ਼ੁਰੂ ਕਰੀ ਵੀ ਆ, ਹਨੇਰਾ ਹੋ ਜਾਣਾ। ਉਧਰ ਕਰਨਵੀਰ ਦੇ ਵੀ ਮੂੰਹ 'ਚ ਲੱਗ ਗਿਆ ਪਾਣੀ ਆਉਣ।
ਚੱਕ ਲਵਾਂ।
ਕਿਉਂ ਭੋਗ ਨਹੀਂ ਲਾਉਣਾ?
ਭੋਗ ਲੱਗਣਾ ਸੱਚੀ। ਡੈਡੀ ਬਣਾ ਦੀ ਆਪਾਂ ਨੇ ਉਹ ਬਣਾਉਣੀ ਪਾਲਕ ਪਨੀਰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਾਲਕ ਪਨੀਰ ਬਣਾਉਣੇ
ਹਾਂਜੀ, ਦੇਖੀ ਫੇਵਰੇਟ ਆ ਸਾਰਿਆਂ ਦੀ, ਆਪਣੇ ਸਾਰੇ ਟੱਬਰ ਦੀ ਫੇਵਰੇਟ ਆ।
ਫੇਵਰੇਟ ਆ ਮੇਰਾ।
ਹਲਾ ਨਾ ਸੰਦੀਪ ਉਹਨੂੰ।
ਮੈਨੂੰ ਪਾਲਕ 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 ਨਾ ਦੇ, ਮੈਨੂੰ ਪਨੀਰ ਦੇ ਦਿਓ ਜਿੰਨਾ ਮਰਜੀ।
ਘਰ ਦਾ ਪਨੀਰ ਆ, ਹਜਮ ਵੀ ਔਖਾ ਹੀ ਹੋਣਾ ਪੁੱਤ।
ਨਿਆਣਾ ਨਾ ਜਦ ਭੱਜਦਾ ਨਾ ਟੁੱਟਦਾ, ਆਪੇ ਹਾਜ਼ਮ ਹੋ ਜਾਂਦਾ ਸਾਰਾ ਕੁਝ।
ਹੁਣ ਰਾਤ ਨੂੰ ਕਿਹਨੇ ਨੱਠਣਾ ਭੱਜ ਕੇ ਇੱਥੇ? ਹੁਣ ਤਾਂ ਹੁਣ ਫੇਰ ਪਾਤਾ ਦੇਖਿਆ, ਹੁਣ ਅੱਗੇ ਪਿੱਛੇ ਨਹੀਂ ਹੋ ਜਾਣਾ ਕੰਮ।
ਮੈਂ ਹੀ ਆ ਮੈਂ ਡੈਡੀ।
ਉਹ ਪਹਿਲਾਂ ਭੁੰਨ ਹੋ ਜਾਣੇ, ਉਹ ਬਾਅਦ ਚ ਜਿਹੜੇ ਕੱਚੇ ਉਤਰ ਜਾਣੇ ਉਹ।
ਫਿਰ 10-15 ਮਿੰਟ ਰਹਿਣ ਦਿਓ ਡੈਡੀ।
ਅੱਜ ਤਾਂ ਨਾ ਲੇਟ ਬਹੁਤ ਹੋ ਗਈ।
ਡੈਡੀ, ਡੈਡੀ, ਜੇ ਮੈਂ ਖਾ ਵੀ ਲਿੱਤਾ ਨਾ, ਮੇਰੇ ਹਜ਼ਮ ਆ ਜਾਣਾ।
ਹੂੰ ਤੇਰੇ ਦਾ ਪੁੱਤ ਸਭ ਕੁ ਹਜਮ ਆ ਮਹਾਰਾਜ ਦੀ ਦਇਆ ਨਾਲ।
ਮੈਂ ਜਹਾਂ ਜਹਾਂ ਵਿਹਲਾ ਹੋ ਜਾਂਦਾ ਹੈ ਨਾ, ਹਾਂ ਚੁੱਲ੍ਹਾ ਜਬ ਅੱਗ ਬੁਝ ਜਾਂਦੀ ਆ, ਮੈਂ ਕੱਲੇ ਨਹੀਂ ਆਣਾ, ਹਵਾ ਚੱਲਦੀ ਹੁੰਦੀ ਰਾਤ ਨੂੰ, ਪੂਰੇ ਮਿੱਜਾ ਲਾ ਦੇਣਾ, ਅੱਗ ਬਾਲ ਲੈਣੀ, ਆਪਣਾ ਬੈਠਾ ਰਹਿਣਾ।
ਹੂੰ
ਜਦ ਬੁਝ ਗਈ ਫੇਰ ਅੰਦਰ ਚੱਲ।
ਇੱਕ ਵਾਰ ਕੱਲ ਰਾਤ ਬਹਿ ਲਿਆ, ਹੁਣ ਬੈਠਾ ਰਹਿਣਾ ਬਸ। ਉਹ ਵੀ ਪਤਾ ਨਹੀਂ ਕਿਆ ਮਨ ਚ ਚੱਲਦਾ ਤਾਂ ਰਾਤ ਇੱਥੇ ਕਾਗਜ਼ ਜੇ ਫੂਕੀ ਗਿਆ ਬੈਠਾ ਚੁੱਲ੍ਹੇ ਪਰ।
ਉਹ ਤਾਂ ਬੈਠਾ ਰਿਹਾ ਵੀ ਜਸਮੀਨ ਨੇ ਪੜਨ ਨੂੰ ਕਹਿ ਦੇਣਾ ਤਾਂ।
ਨਹੀਂ, ਪੜ੍ਹ
ਹਾਂ
ਅੱਜ ਸਵੇਰ ਦੇ ਨੇ ਕਿਤਾਬ ਨਹੀਂ ਚੱਕੀ।
ਕੇ ਆਇਆ ਤਾਂ ਪੜ੍ਹ ਕੇ ਆਇਆ। ਜੀ ਨੇ ਮੈਨੂੰ ਵਿਹਲਾ ਕਰਤਾ ਤਾ ਰਾਤ ਨੂੰ।
ਹਾਂ ਹੂੰ।
ਮੈਨੂੰ ਕਹਿੰਦਾ ਮਾਸੀ ਮੈਂ ਨਾ ਸ਼ਰਤ ਕਰਦਾ ਮੈਂ ਪੜ੍ਹ ਲੂੰਗਾ ਹੈ, ਮੈਂ ਡੈਡੀ ਨੂੰ ਕਹਿ ਦੇ ਮੈਂ ਸਕੂਟਰੀ ਚਲਾਉਣੀ ਹੈ।
ਪੜ੍ਹ ਲਵੇ, ਚਲਾਵੇ ਸਕੂਟਰੀ, ਹਿਲਾ ਦੇ ਉਹਨੂੰ ਇੱਕ ਵਾਰ।
ਜਾਨੀ ਮੈਂ ਪੜ੍ਹ ਲੂੰਗਾ, ਇੱਕ ਵਾਰ ਸਕੂਟਰੀ ਚਲਵਾ ਦਿਓ।
ਐ ਨਹੀਂ, ਬਾਅਦ ਚ।
ਪਹਿਲਾਂ ਪੜ੍ਹ ਲਾ ਪੁੱਤ।
ਪੜ੍ਹ ਲਾ ਪਹਿਲਾਂ।
ਰਾਤ ਹੋ ਜਾਣੀ ਫੇਰ।
ਤੇ ਕੋਈ ਫਾਇਦਾ ਨਹੀਂ ਫਿਰ ਤਾਂ ਪੜ੍ਹਨਾ, ਤੇਰੀ ਉਮਰ ਪੜ੍ਹਨ ਦੀ ਹੈ ਪੁੱਤ।
ਦਿਨ ਚੜ੍ਹਨਾ।
ਪੜ੍ਹਨ ਦੀ ਉਮਰ ਹੈ, ਸਕੂਟਰੀ ਚਲਾਉਣ ਦੀ ਨਹੀਂ ਇਹ।
ਛੁੱਟੀਆਂ ਨਾਲੇ।
ਸਕੂਟਰੀ ਮਿਲਣੀ ਤੈਨੂੰ 18 ਸਾਲ ਤੇ ਬਾਅਦ।
ਛੁੱਟੀਆਂ ਉਹ ਵੀ ਇਹਨੂੰ, ਪਰ ਕੱਲ੍ਹ ਨੂੰ ਚਲਾ ਲੂਗਾ ਜੇ ਮਾੜੀ ਮੋਟੀ ਚਲਾਉਣੀ ਵੀ ਹੋਈ।
ਕੱਲ੍ਹ ਨੂੰ ਮੈਂ 10-15 ਮਿੰਟ ਬਾਅਦ ਆਊਂਗਾ।
ਗੱਲਾਂ ਕਾਹਤੇ ਇੰਨੀਆਂ ਲਾਲ ਹੋਈ, ਮੈਂ ਕਿੱਥੇ ਨੱਠ ਭੱਜ ਕੇ ਆਇਆ ਨਾ?
ਫੁੱਟਬਾਲ ਖੇਡਦੇ ਰਹੇ।
ਬਸ ਤਾਂ ਹੀ, ਤਾਂ ਹੀ।
ਭੱਜਦਾ ਨੱਠਦਾ ਤਾਂ ਬਹੁਤ ਹੈ।
ਯਾਰ, ਮੂੰਗਫਲੀ ਬਚੀ ਆ?
ਹਾਂ ਪੁੱਤ।
ਮੂੰਗਫਲੀ ਪਈ ਆ ਅੰਦਰ ਤੇ ਲਫਾਫਾ ਚੱਕ ਲੈ ਜਾ।
ਲਿਆਂਦੇ।
ਦੀਦੀ ਤੇਰੀ?
ਦੀਦੀ ਨਾ ਸਿਰ ਜਿਹਾ ਦੁਖਦਾ।
ਵਾਹ ਵਾਹ ਲੱਗ ਗਈ, ਗਰਮ ਸਰਦ ਹੋ ਗਿਆ ਕੰਮ।
ਫਿਰ ਉਹ ਪੈ ਗਈ।
ਬਸ ਕੱਢ ਦੇ ਉਹਨਾਂ ਨੂੰ, ਐਨੇ ਵੀ ਨਹੀਂ ਰਾੜਨ ਦੀ ਲੋੜ।
ਡੈਡੀ।
ਹਾਂ ਪੁੱਤ, ਦੇਖਿਆ ਹੁਣ ਉਹ ਕੱਚੇ ਆ ਥੱਲੇ, ਦੂਏ ਹੋ ਗਏ।
ਡੈਡੀ।
ਜੁੱਤੀ ਪਿੱਛੇ ਪੁੱਤ, ਜੁੱਤੀ ਪਿੱਛੇ। ਜਿਹੜਾ ਭੂਰਾ ਝੂਰਾ ਜੋ ਇੱਕ ਨਹੀਂ ਸਿੱਟ ਲਈ ਬਾਅਦ ਚ, ਆ ਪੀਸ ਪੀਸ ਕਰ ਲਾ ਬਸ।
ਪੀਸ ਪੀਸ ਜ਼ਰੂਰੀ ਆ।
ਸੱਟ ਦੇ ਸਾਰੇ ਹੁਣ।
ਉਹ ਛੱਟਾ ਨਾ ਪੈ ਜਾਵੇ ਮੇਰੇ ਤੇ, ਮੈਂ ਤਾਂ ਇਹਨੂੰ।
ਇੰਨਾ ਵੀ ਨਹੀਂ ਹੈਗਾ ਉਹ। ਪਾ ਦੇ, ਆ ਪਾ ਦੇ, ਵਿੱਚ ਪਾ ਦੇ। ਉਹ ਸਿੱਟ ਲਾ ਜਿਹੜੇ ਪੰਜ ਚਾਰ ਰਹਿ ਗਏ, ਬਾਕੀ ਇੱਕ ਨਹੀਂ ਸਿੱਟਦੀ, ਕੋਈ ਨਹੀਂ, ਘੁਲ ਜੂਗਾ ਵਿੱਚ।
ਠੀਕ ਹੈ।
ਹਾਂ, ਚੱਲ ਬਸ।
ਆ ਦੋ ਪਾ ਦੋ ਬੜੇ ਬੜੇ।
ਕੋਈ ਨਹੀਂ। ਪਹਿਲਾਂ ਇਹ ਪਨੀਰ ਜ਼ਿਆਦਾ ਲੱਗੀ ਗਿਆ, ਹੁਣ ਮੈਨੂੰ ਪਨੀਰ ਵੀ ਘੱਟ ਲੱਗੀ ਜਾਂਦਾ।
ਖਾ ਤਾਂ ਨਹੀਂ ਗਏ?
ਨਾ ਨਾ, ਮੈਂ ਕਾਹਨੂੰ ਖਾਣਾ।
ਮੈਂ ਖਾਧੇ ਆ।
ਨਾ, ਨਾ, ਆਪਣੇ ਭੋਗ ਲੱਗੇ ਤੋਂ ਬਿਨਾਂ ਪੁੱਤ ਖਾ ਨਹੀਂ। ਓਹੋ, ਤੁਸੀਂ ਨਾ ਮਾੜੇ ਕੁੱਕਰ ਚੱਕ ਲਿਆਉਂਦੇ।
ਠੀਕ ਹੈ ਜੀ, ਮੈਂ ਲਿਆਉਣਾ।
ਫਿਰ ਆਪਾਂ ਤੜਕਾ ਲਾ ਕੇ ਧਰ ਚੋ ਲਿਆਉਂਦੇ।
ਡੈਡੀ, ਮੈਂ ਚੱਕ ਲਿਆਵਾਂ?
ਚੱਕ ਲਿਆ, ਜਾ, ਉਹ ਪਿਆ।
ਉਹ ਤਾਂ ਗੇਰ ਨਾ ਨਹੀਂ, ਹੌਲੀ ਤੇ ਗਰਮ ਆ।
ਕਿਤੇ ਗਰੇਵੀ ਪਾ ਦੇਵੇ ਸਾਰੀ ਖੂਹ ਚ।
ਕਿਤੇ ਅੱਜ ਪਨੀਰ ਨੂੰ ਇਹ ਤੜਕਾ ਲੱਗਣਾ।
ਇੱਥੇ
ਐਨਾ ਤਾਂ ਨਹੀਂ ਪਾਗਲ ਮੈਂ, ਗੇਰ ਦੂੰਗਾ।
ਇਹ ਤਾਂ ਇਹਨਾਂ ਦੀ ਜਾਨ ਆ, ਸਾਗਰ ਹੋਇਆ ਇੱਕ ਪਾਲਕ ਪਨੀਰ ਹੋਇਆ। ਕੰਮ ਤਾਂ ਬਸ ਹੁਣ ਆਪਣੇ ਨਿਬੜੇ ਲੈ।
ਤੜਕਾ ਵੀ ਤੇਰਾ ਤਿਆਰ ਆ?
ਸਾਰਾ ਕੁਛ ਤਿਆਰ ਹੈ, ਬਸ ਭੁੰਨਣਾ ਹੀ ਆ ਆਪਾਂ ਨੇ। ਅੱਗ ਤੇ ਭੁੰਨ ਦੇਣਾ, ਛੇਤੀ ਦੇ ਕੇ ਕੰਮ ਨਿਬੜ ਜਾਣਾ ਆਪਣਾ।
ਠੀਕ ਹੈ ਜੀ। ਹੋ ਗਈ ਜੀ ਤੜਕੇ ਦੀ ਤਿਆਰੀ। ਥੱਲੇ ਡੰਗਰ ਵੀ ਵਾਜਾਂ ਮਾਰਦੇ ਪਏ ਆ।
ਕਹਿੰਦੇ ਆ ਜਾਓ, ਆ ਜਾਓ, ਨਹੀਂ ਤਾਂ ਅਸੀਂ ਸੌਂ ਜਾਣਾ।
ਸੌਂ ਜਾਣਾ, ਬਾਈ ਲੱਗ ਗਿਆ ਆ ਕੇ ਟੋਕਾ ਕਰਨ।
ਹਾਂਜੀ।
ਤੇ ਆਪਾਂ ਇੱਧਰ ਆਪਣੀ ਡਿਊਟੀ ਤੇ ਆ ਜੀ।
ਲਸਣ ਤੇਰਾ ਘੱਟਿਆ।
ਕਿਹੜੇ ਵਕਤਾਂ ਦਾ ਤਾਂ ਛਿੱਲ ਕੇ ਮੈਂ ਧੋ ਕੇ ਰੱਖਿਆ ਵਿਆ।
ਹੈ ਘੱਟ ਆ ਨਾ।
ਪਹਿਲਾਂ ਹੋਰ ਦੀ ਸਬਜ਼ੀ ਦੀ ਤਿਆਰੀ ਸੀ।
ਹਾਂ, ਇਹਦਾ ਬਿਕਰਮ ਸਿੰਘ ਨੇ ਗਰਾਰੀ ਫਸਾ ਲਈ।
ਪਹਿਲਾਂ ਤਾਂ ਸਿਰਫ ਕੱਲੇ ਸਾਗ ਦੀ।
ਨਹੀਂ ਨਹੀਂ,
ਨਹੀਂ ਬਾ ਹੋ ਗਿਆ, ਹੋ ਗਿਆ, ਸਾਈਡ ਤੇ ਤਾਂ ਜਲ ਜਾਣਾ ਤੇਰਾ ਲਸਣ।
ਦਾਲ ਦੀ ਤੀ ਪਹਿਲਾਂ
ਪਹਿਲਾਂ ਤਾਂ ਉਹ ਬਣਾਉਣਾ ਤਾਂ ਆਪਾਂ ਨੇ।
ਦਾਲ।
ਦਾਲ ਵੀ ਨਹੀਂ ਪੁੱਤ। ਹਾਂ, ਮੂੰਗੀ ਮਸਰੀ ਦੀ ਦਾਲ ਹੀ ਬਣਾਉਣੀ ਸੀ।
ਦੀਦੀ ਨੇ ਕਿਹਾ ਤਾਂ ਕਹਿੰਦੀ ਤੁਸੀਂ ਸਾਰਾ ਕੁਝ ਛੱਡੋ, ਮੁੱਕੀ ਮਸਰੀ ਦਾਲ ਬਣਾ ਲਓ, ਦੀਦੀ ਨੇ ਕਿਹਾ ਤਾਂ।
ਚੱਲ ਬਹੁਤ ਆ, ਬਹੁਤ ਆ, ਬਹੁਤ ਆ।
ਮਸ਼ੇ ਚ ਪਿਆਜ਼ ਪੱਕੇ ਸਮੈਲ ਜੀ ਨਹੀਂ ਆਈ।
ਪੁੱਤ ਜਦ ਭੁੰਨ ਹੋਊਗਾ ਨਾ।
ਸਮੈਲ ਲਸਣ ਦੀ ਆਉਂਦੀ ਹੁੰਦੀ ਪੁੱਤ, ਪਿਆਜ਼ਾਂ ਦੀ ਸਮੈਲ ਨਹੀਂ ਆਉਣੀ ਹੈਗੀ, ਲਸਣ ਦੀ ਆਉਂਦੀ ਹੁੰਦੀ ਸਮੈਲ।
ਪਹਿਲਾਂ ਹਾਂ, ਜੀਰੇ ਵਾਲ ਉਹਦੀ।
ਜਾਂ ਜੀਰੇ ਦੀ। ਜੀਰਾ ਪਾਉਂਦੇ ਨਹੀਂ ਹੁੰਦੇ ਪੁੱਤ, ਪਾਲਕ ਆ ਇੱਕ ਸਾਗ। ਹਾਂ, ਪਤਾ ਨਹੀਂ ਹੁਣ ਪਾਉਂਦੇ ਵੀ ਹੁਣ, ਪਰ ਮੈਂ ਤਾਂ ਪਾਇਆ।
ਡੈਡੀ, ਆਹ ਆਹ ਕੀ ਹੈ?
ਕਿਆ ਪਿਆਜ਼ ਇੱਧਰ ਕਰਕੇ ਦੋ।
ਆ ਲੈ, ਹੋਰ ਵੀ ਗਿਰ ਗਏ।
ਕਰਨ ਨਾ ਪੁੱਤ।
ਹੁਣ ਨਾ ਛੇੜ ਇਹਨੂੰ, ਤੇਲ ਦੇ ਕੋਲ ਨਾ ਪੁੱਤ ਤੂੰ, ਮਾੜੇ ਸਮੇਂ ਦਾ ਨਹੀਂ ਪਤਾ ਹੁੰਦਾ, ਗੜਬੜ ਹੋ ਜੂ।
ਤਾਂ ਹੀ ਤਾਂ ਮੈंने
ਇੱਕ ਤਾਂ ਪੀੜ੍ਹੀ ਪਿੱਛੇ ਨੂੰ ਅੱਗੇ ਪਿੱਛੇ ਅੱਗੇ ਪਿੱਛੇ ਪੀੜ੍ਹੀ ਕਰ ਕਰ ਹੋਈ ਹੋ ਜਾਣੀ।
ਘਰ ਦੇ ਵਿੱਚ ਨਾ ਇੱਕ ਬੰਦਾ ਕੰਮ ਕਰ ਦਿੰਦਾ, 100 ਚੀਜ਼ ਨੂੰ ਹੱਥ ਲਾਉਂਦਾ ਚੁੱਲ੍ਹੇ ਮੂਹਰੇ ਬਹਿ ਕੇ।
ਠੀਕ ਹੈ ਜੀ, ਗਲਤੀ ਹੋ ਗਈ।
ਹਾਂ, ਉਹ ਪੀੜ੍ਹੀ ਨਾਲ ਹਿੱਲ ਜਾਂਦੀ, ਉਹ ਮੇਰਾ ਕਿਆ ਕਸੂਰ?
ਹੂੰ
ਸਾਰਾ ਦਿਨ ਟੋਕ ਟਕਾ।
ਡੈਡੀ, ਜਿਵੇਂ ਉਹ ਕੁਲਚੇ ਵਾਲਾ ਭਾਈ ਪਿਆਜ਼ ਭੁੰਨ ਕੇ ਉਹ ਨਹੀਂ ਦੇ ਕਰਦਾ ਹੈ ਨਾ, ਪਿਆਜ਼ ਭੁੰਨ ਕੇ ਕੁਲਚੇ 'ਚ ਜੋ ਖਾਂਦੇ ਕਿੰਨਾ ਸਵਾਦ ਆਉਂਦਾ ਹੈ।
ਹੂੰ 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 ਹੂੰ।
ਤੇ ਤੇਰੇ ਕੰਨ ਵੀ ਲਾਲ ਆ, ਤੇਰੀਆਂ ਗੱਲਾਂ ਵੀ ਲਾਲ ਆ।
ਲਓ
ਇਹਨੂੰ ਹੁਣ ਨਾ ਬਿਮਾਰ ਹੋਣਾ ਦੇਖੀ, ਹੁਣ ਹਵਾ ਚੱਲ ਪਈ ਠੰਡੀ ਜੀ, ਕੋਟ ਇਹਨੇ ਖੋਲ ਕੇ ਰੱਖਿਆ ਵਾ, ਮੁੜ ਕੇ ਪਾਇਆ ਨਹੀਂ, ਪਾਇਆ ਉਹਨੂੰ ਜਾ ਬੰਦਿਆਂ ਵਾਂਗ।
ਪਾਇਆ ਮੇਰਾ ਪੁੱਤ ਬਣ ਕੇ।
ਨਹੀਂ ਫਿਰ ਤੂੰ ਦਵਾਈ ਲੈਣ ਤੇ ਵੀ ਰਾਟ ਪਾਉਂਦਾ, ਫਿਰ ਮੈਂ ਲੈਣੀ ਨਹੀਂ ਦਵਾਈ।
ਰੋਲ
ਫਿਰ ਚੁੱਲ੍ਹੇ ਕੋਲ ਤਾਂ ਬੈਠਾ ਹੈ, ਚੁੱਲ੍ਹੇ ਕੋਲ।
ਨਾ ਨਾ ਪਾ ਜਾ ਕੇ ਕੋਟ ਪਾ ਕੇ ਆ।
ਪਤਾ ਨਹੀਂ ਕੀ ਕਰਦਾ ਮੇਰੇ ਇਹ ਪਤਾ ਕੀ ਕਰਦਾ ਮੰਮਾ, ਜਿਹੜਾ ਘਰ ਨਹੀਂ ਹੋਗਾ ਉਹਨੂੰ ਯਾਦ ਕਰਨਾ ਮੇਰੇ ਨੇ।
ਹਾਂ, ਮੈਂ ਤਾਂ ਪਾਪਾ ਦੇ ਹੱਥ ਤੇ ਦਵਾਈ ਲਊਂਗਾ ਵੀ ਪਾਪਾ ਨੇ ਆਉਣਾ 2 ਘੰਟੇ ਤੱਕ, 4 ਤੱਕ, ਵੀ ਜਦ ਤੱਕ ਤਾਂ ਮੈਂ ਬਚਿਆ ਹੀ ਰਹੂੰਗਾ।
ਯਾਦ ਆ ਤੁਹਾਨੂੰ ਆਪਾਂ ਭੰਬਰੀ ਤੋਂ ਆਏ ਤੇ ਇੱਕ ਵਾਰ, ਹਾਂ ਮੈਨੂੰ ਸ਼ੁੱਭੂ ਮਿਲਾ ਦੋ, ਸ਼ੁੱਭੂ ਮਿਲਾ ਦੋ।
ਹੂੰ ਹੂੰ। ਹੁਣ ਪਿਆਜ਼ ਭੁੰਨਣ ਨੂੰ ਕਿੰਨਾ ਕੁ ਸਮਾਂ ਲੱਗਣਾ ਤੇਰਾ?
ਲੱਗ ਜਾਣੇ 2 5-6 ਮਿੰਟ ਤਾਂ।
ਚਲੋ ਫੇਰ ਮਿਲਦੇ ਆ। ਕਿਆ ਕਹਿੰਦਾ?
ਡੈਡੀ, ਗਰੇਵੀ ਬਣ ਗਈ ਜਿਹੜੀ ਜਿਹੜੀ ਤੜਕਾ ਲੱਗਣੀ ਆ, ਦੇਖੋ।
ਹੂੰ। ਹਜੇ ਹੋਰ ਸੇਕ ਲੱਗਣਾ ਇਹਨੂੰ।
ਐਡੇ ਐਡੇ ਬੜੇ ਪੀਸ ਕੱਟੇ ਹੋਏ ਸੀ ਟਮਾਟਰ ਦੇ।
ਆਟਾ ਤਾਂ ਜ਼ਿਆਦਾ ਪਤਲਾ ਕਰ ਲਿਆ ਸੰਦੀਪ।
ਨਹੀਂ ਹੈਗਾ, ਮੈਨੂੰ ਪਤਾ ਨਹੀਂ।
ਹਾਂ,
ਡੈਡੀ, ਜਦ ਪਹਿਲਾਂ ਉਹ ਪਾਏ ਤੇ ਟਮਾਟਰ ਪਾਏ ਤੇ ਕਿੰਨਾ ਲੱਗ ਗਿਆ ਤਾ, ਹੁਣ ਜਮਾ ਘੱਟ।
ਚੱਲ ਬਸ ਇਹਨੂੰ ਲੱਗ ਹੁਣ ਬਾਅਦ ਚ ਦੇ ਲਈ ਮੁੱਕੀ। ਉਧਰ ਦੇਖ ਲੈ ਤੜਕੇ ਦਾ ਕਿਆ ਕਰਨਾ।
ਮੱਛੀ ਦੋ ਹਿਲਾ ਛੱਡ ਦੇ।
ਪਹਿਲਾਂ ਹੁਣ ਗਰੇਵੀ ਪਾਉਣੀ, ਕਿਆ ਪਾਉਣਾ ਵਿੱਚ ਤਾਂ?
ਹਾਂ, ਗਰੇਵੀ ਪਾਉਣੀ।
ਉੱਧਰ ਲੱਗ ਗਏ ਜੀ ਹੁਕਮਨਾਮਾ ਪੜਨ ਗੁਰੂ ਘਰ ਚ।
ਕੰਨ ਪਿੱਛੇ ਨੂੰ ਹੋਏ ਪੁੱਤ।
ਆ ਲੋ ਕੱਚਾ ਪਨੀਰ।
ਕੱਚਾ ਪਨੀਰ ਵੀ ਚੱਲਣ ਦੇ ਵਿੱਚ ਹੁਣ ਪੱਕ ਜਾਣਾ ਇਹਨੇ ਵੀ।
ਕੱਚੇ ਪਨੀਰ ਨੇ ਮਿੰਟਾਂ 'ਚ ਪੱਕ ਜਾਣਾ। ਆ ਲੋ ਚੱਲ।
ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਉੱਤੇ ਨਾ ਪੈਣ।
ਹੁਣ ਤੇਰੇ ਵਿੱਚ ਪਨੀਰ ਪਾ ਕੇ ਬਾਹਰ ਨਹੀਂ ਆਊਗਾ ਕੰਮ ਇਹ?
ਕੁਝ ਨਹੀਂ ਬਾਹਰ ਆਉਂਦਾ। ਪਨੀਰ ਦੀਆਂ ਗੱਠਾਂ ਹੁੰਦੀਆਂ, ਵਿੱਚ ਰਲ ਜਾਣਾ। ਬਾਹਰ ਕਦੇ ਆਊਗਾ?
ਹੁਣ ਇਹਨੂੰ ਕਿੰਨਾ ਕੁ ਟਾਈਮ ਗੜਕਾਉਣਾ ਹੋਰ?
15 ਕੁ ਮਿੰਟ ਤਾਂ ਲੱਗਣਗੇ ਹੀ।
ਲਓ ਜੀ,
ਡੈਡੀ ਉੱਪਰ ਦੇਖ।
ਤਿਆਰ ਆ, ਤਿਆਰ ਆ ਸਾਡਾ ਮਟਰ ਪਨੀਰ। ਬਸ ਹੁਣ ਆਇਆ ਵੀ ਪਨੀਰ ਦੇ ਵਿੱਚ ਨਮਕ ਨਹੀਂ ਰਲਣਾ ਹੈਗਾ। ਇਹ ਥੋੜ੍ਹਾ ਜਿਹਾ ਨਾ ਨਮਕ ਵਾਲਾ ਪ੍ਰੋਸੈਸ ਹੁੰਦਾ ਵੀ ਜੇ ਦੁੱਧ 'ਚ ਪਹਿਲਾਂ ਤੁਸੀਂ ਨੂਣ ਪਾਉਣਾ ਤਾਂ ਜਿਸ ਟਾਈਮ ਪਨੀਰ ਪਾੜ ਹੋਣਾ ਤਾਂ ਫੇਰ ਨੂਣ ਵਿੱਚ ਰਲ ਜਾਣਾ ਤਾਂ ਪਨੀਰ ਦੇ। ਚਲੋ ਕੋਈ ਨਹੀਂ, ਟੈਨਸ਼ਨ ਟੈਨਸ਼ਨ ਨਹੀਂ ਲਈਦੀ, ਜਿਹੋ ਜਿਹਾ ਬਣ ਗਿਆ ਜਿਹੋ ਜਿਹਾ ਬਣ ਗਿਆ ਖਾ ਲਓ।
ਵਾਹਿਗੁਰੂ ਵਾਹਿਗੁਰੂ। ਮੈਂ ਨਹੀਂ ਲੈਂਦੀ। ਜੇ ਤੁਹਾਨੂੰ ਨੂਣ ਘੱਟ ਲੱਗਿਆ ਨਾ, ਇੱਕ ਚਮਚਾ ਨਾਲ ਰੱਖ ਦਿਓ।
ਉਹ ਪਨੀਰ ਦੇ ਪੀਸ ਦੇ ਵਿੱਚ ਗੱਲ ਕਰਦਾ ਮੈਂ, ਪਨੀਰ ਦੇ ਪੀਸ ਦੇ ਵਿੱਚ ਵੀ ਆਉਣਾ ਚਾਹੀਦਾ ਨਾ ਕੁਛ ਨੂਣ ਨਾਲ।
ਪਨੀਰ ਪਾੜਿਆ ਕੀ ਨਹੀਂ ਸੀ?
ਮੈਂ ਹੀ ਪਾੜਿਆ, ਗਲਤੀ ਹੋ ਗਈ। ਮੈਂ ਤਾਂ ਹੀ ਕਹਿੰਦਾ ਵੀ ਪਹਿਲਾਂ ਹੋਣਾ ਚਾਹੀਦਾ ਤਾਂ ਇਹ ਕੰਮ। ਚਲੋ ਜੀ ਹੁਣ ਦੇਖਦੇ ਹਾਂ।
ਲਓ ਜੀ, ਮੇਰੇ ਕੋ ਬਣ ਕੇ ਆ ਗਿਆ ਪਾਲਕ ਪਨੀਰ। ਹੁਣ ਮੈਂ ਕਰੂੰਗਾ ਟੇਸਟ। ਡੈਡੀ, ਸਵਾਦ ਆ ਗਿਆ ਪੂਰਾ।
ਆਹਾ ਹਾ, ਰੀਤ ਨੂੰ ਵੀ ਸਵਾਦ ਆ ਗਿਆ, ਤੇਰੀ ਦੀਦੀ ਨੂੰ ਵੀ ਨਾਲੇ। ਆ ਇੰਨਾ ਸਵਾਦ ਆ, ਕਿੰਨਾ ਸਵਾਦ ਆ ਪੁੱਤ ਇੰਨਾ? ਸੁੱਕੀ ਉਹ ਖਾਈ ਚੱਲ, ਤੂੰ ਨਾ ਲਾ ਲਈ ਨਾਲ ਬੁਰਕੀ। ਬੁਰਕੀ ਤੂੰ ਨਾ ਲਾ ਲਈ।
ਸਾਡੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Bye bye.
ਤੈਂ ਨਹੀਂ ਖਾਣੀ, ਤੈਂ ਪਾਲਕ ਪਨੀਰ ਨਹੀਂ ਖਾਣਾ। ਕਾਹਤੇ? ਸੁੱਕੇ ਹੀ ਪ੍ਰਸਾਦੇ ਚੱਲੂਗੇ ਅੱਜ।
ਹਾਂ।